ਲਓ ਜੀ, ਸਾਡੀ ਗੱਡੀ ਲੱਗ ਗਈ ਇੱਥੇ ਤੇ ਨਮਨ ਭਾਈ ਨਿਕਲਿਆ ਬਾਹਰ। ਗੁੱਡ, ਆ ਵੀ ਸੇਮ ਉਹਦੇ ਵਾਂਗੂ ਹੀ ਬਣ ਗਿਆ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਲਓ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਹੋਰ ਕਿੱਦਾਂ ਜੀ, ਸਾਰੇ ਠੀਕ ਠਾਕ? ਲਓ ਜੀ, ਅੱਜ ਦਾ ਕਰਦੇ ਹਾਂ ਵਲੌਗ ਸ਼ੁਰੂ। ਚੱਲੇ ਸੀ ਬਾਹਰ, ਮਾੜਾ ਜਿਹਾ ਕੰਮ ਸੀ ਥੋੜਾ ਜਿਹਾ, ਨਮਨ ਦਾ ਥੋੜਾ ਬਹੁਤਾ ਸਮਾਨ ਲੈ ਕੇ ਆਣਾ ਸੀ ਤੇ ਰੈਡੀ ਹੋ ਗਏ ਹਾਂ ਅਸੀਂ। ਤੇ ਦਿਨ ਹੈਗਾ ਅੱਜ ਵੈਡਨਸਡੇ। ਲਓ ਜੀ, ਨਮਨ ਨੂੰ ਦਿਖਾਨੀ ਆ, ਵੇਖੋ ਨਮਨ। ਨਮਨ ਰੈਡੀ ਹੋ ਕੇ ਪੈ ਗਿਆ ਸੀਟ ਵਿੱਚ। ਹੁਣ ਬਸ ਕਹਿੰਦਾ ਪਿਆ ਜਲਦੀ ਕਰੋ। ਦੇਖੋ ਤੁਸੀਂ ਕੀ ਕਰਦਾ ਵਾ। ਆ ਲੈ ਵੇ, ਆ ਕੀ ਕਰਨਾ ਪਿਆ ਬਹੂ? ਰੁਪਿੰਦਰ ਵੀ ਤਿਆਰ ਹੋ ਕੇ ਰੈਡੀ ਹੋ ਕੇ ਬਹਿ ਗਈ। ਉਹ ਚੇਰੀ, ਉਹ ਚੇਰੀ। ਦੋ ਕੁ ਦਿਨ ਗਰਮੀ ਪਈ ਹੈ ਤੇ ਹੁਣ ਫੇਰ ਅੱਜ ਬੱਦਲ ਲੱਗ ਗਿਆ ਸਾਡੇ ਫੇਰ। ਆਹ ਦੇਖੋ ਜੀ, ਬਾਹਰ ਵੈਦਰ ਸਾਡੇ ਇੱਧਰ ਬੱਦਲ ਪੈ ਕੇ ਹਟਿਆ। ਸਵੇਰ ਦਾ ਨਿਕਲੇ ਨਹੀਂ ਸੀ ਹੈਗੇ ਤੇ ਰੁਪਿੰਦਰ ਨੇ ਜਦੋਂ ਸਕੂਲ ਲੈਣ ਜਾਣਾ ਉਦੋਂ ਜਾਣਾ ਸੀ, ਫਿਰ ਜਾਣ ਹੀ ਨਹੀਂ ਹੋਇਆ ਉਦੋਂ ਵੀ। ਹੁਣ ਚੱਲੇ ਆ। ਹਵਾ ਚੱਲ ਪਈ ਠੰਡੀ ਬਹੁਤ। ਫੁੱਲ ਕਿੰਨੇ ਸੋਹਣੇ ਆ ਦਰਖਤ ਨੂੰ ਪਿੰਕ ਕਲਰ ਦੇ। ਹਵਾ ਤੇ ਐਂ ਚੱਲ ਪਈ ਜਿੱਦਾਂ ਸਿਆਲ ਹੁੰਦਾ। ਰੁਪਿੰਦਰ, ਹਵਾ ਕਿੰਨੀ ਠੰਡੀ ਏ। ਹਾਂ, ਹਵਾ ਕਿੰਨੀ ਠੰਡੀ ਏ, ਜਿੱਦਾਂ ਸਿਆਲ ਦੀ ਹਵਾ। ਨਮਨ, ਐ ਤੇ ਟੋਪੀ ਟਾਪੀ ਵੀ ਨੀ ਨਮਨ ਤੇ ਪਾਈ। ਨਮਨਪ੍ਰੀਤ।
ਆ ਗੱਡੀ 'ਚ ਵਾਹਵਾ ਸਮਾਨ ਸਮੂਨ ਆ ਜਾਂਦਾ ਹੈ।
ਹਾਂ।
ਇਹਦੇ 'ਚ ਮੈਂ ਕਿਹਾ ਵਾਹਵਾ ਸਮਾਨ ਸਮੂਨ ਆ ਜਾਂਦਾ।
ਆਹੋ, ਗੱਡੀ ਵੱਡੀ ਹੈ ਨਾ, ਸਮਾਨ ਆ ਜਾਂਦਾ।
ਐਡਾ ਵੱਡਾ।
ਨਮਨ ਨਾਲ ਨਾਲ ਗੱਡੀ 'ਚ ਗਾਣੇ ਸੁਣਦਾ, ਨਾਲ ਨਾਲ ਗਾਉਂਦਾ ਹੈ। ਵੇ ਨਾਲ ਨਾਲ ਗਾਉਂਦਾ ਪਿਆ। ਪਹਿਲਾਂ ਉੱਧਰ ਜਾਣਾ ਕਿ ਇੱਧਰੋਂ ਲੈਣਾ ਸਮਾਨ ਪਹਿਲਾਂ?
ਇੱਧਰੋਂ ਲੈਣਾ, ਉੱਧਰੋਂ ਸੋਡੇ ਦਾ ਪਾਣੀ ਲਿਆਉਣਾ।
ਲਓ ਜੀ, ਆ ਗਏ ਹਾਂ ਅਸੀਂ। ਆ ਲੈ ਲੈ, ਆ ਵੀ ਰੇਹੜੀ। ਓਕੇ। ਰੇਹੜੀਆਂ ਵੀ ਗਿੱਲੀਆਂ ਹੋ ਗਈਆਂ ਨੇ ਸਾਰੀਆਂ ਬੱਦਲ ਨਾਲ। ਲਓ ਜੀ, ਇਹ ਦੇਖੋ ਅਮਰੀਕਾ ਦਾ ਕੀ ਫੂਡ। ਆਹ ਸਾਰਾ ਮਿੱਠਾ ਐ। ਆਹ ਫਰੂਟ ਪਏ ਆ ਵਿੱਚ ਹੀ ਸਾਰਾ ਕੁਛ। ਇੱਥੇ ਵੀ ਫਰੂਟਾਂ ਦੀ ਪੈਕਿੰਗ ਇਦਾਂ ਦੀ ਪੈਕਿੰਗ ਕਰਕੇ ਵੀ ਰੱਖੇ ਹੁੰਦੇ ਨੇ।
ਠੰਡ ਲੱਗਣ ਡਈ ਯਾਰ।
ਇੱਧਰੋਂ ਇੱਕ ਆਹ ਦੇਖੋ, ਇੱਧਰ ਐਵੇਂ ਪੈਕਟਾਂ ਵਿੱਚ ਦਾਲ ਲੱਗੀ, ਰਾਜਮਾਂਹ, ਦਾਲ, ਸਾਰਾ ਕੁਛ। ਆਹ ਜਿਹੜੀ ਸਾਬਤ ਮਸਰਾਂ ਦੀ, ਆਹ ਫੜ। ਆਹ ਆਂਦੀ ਨਾ ਸਾਡੇ ਉਹਦੇ ਵਿੱਚ, ਵਿਕ ਵਿੱਚ ਇਹ ਆਂਦੀ। ਆ ਜਾ, ਸਾਡੇ ਵਿਕ ਦਾ ਸਮਾਨ ਸੀ ਨਾ, ਇਹ ਰਹਿ ਗਿਆ ਸੀ। ਅੱਜ ਐਂਡ, ਕੱਲ੍ਹ ਐਂਡ ਵਾਲਾ ਦਿਨ ਏ, ਉਹਦੇ ਕਰਕੇ ਫਿਰ ਅੱਜ ਆਣਾ ਪਿਆ ਸਾਨੂੰ। ਆਹ ਇੱਧਰ ਸਾਰਾ ਚਿਕਨ ਐ, ਆਹ ਸਾਰਾ ਚਿਕਨ, ਆਹ ਸਾਰਾ ਚਿਕਨ ਇੱਥੋਂ ਲੈ ਕੇ ਉਹ ਉੱਥੇ ਤੱਕ। ਇੱਕ ਹੀ, ਆਹੋ ਇੱਕ ਹੀ ਰਹਿ ਗਈ। ਦੋ ਉਦਣ ਦੀਆਂ ਲੈ ਗਏ ਆ, ਦਹੀਂ ਲੈ ਗਏ ਆ। ਦਹੀਂ ਲੈ ਗਈ ਸੀ ਮੈਂ, ਚੀਜ਼ ਰਹਿ ਗਈ। ਇੱਥੋਂ ਲੈ, ਇੱਥੇ ਅਮਰੀਕਨ ਚੀਜ਼ ਲਿਖਿਆ ਹੋਣਾ। ਆਹ ਅੱਗੇ ਚੀਜ਼।
ਆ ਲੈ ਨਹੀਂ।
ਲੈ, ਰੋਕ ਦੇ।
ਲਓ ਜੀ, ਸਮਾਨ ਤੇ ਅਸੀਂ ਲੈ ਲਿਆ ਸੀ, ਬਹਿ ਗਏ ਅਸੀਂ ਹੁਣ ਆਣ ਕੇ ਗੱਡੀ 'ਚ। ਹੁਣ ਜਾਂਦੇ ਪਏ ਹਾਂ ਅਸੀਂ ਸਟਾਪ ਸ਼ਾਪ ਤੇ। Stop and Shop, Stop and Shop. ਬੱਦਲ ਬਹੁਤ ਹੋਏ ਆ। ਨਮਨ ਪੈ ਗਿਆ, ਇੱਕਦਮ ਫਰਕ ਪਿਆ। ਨਮਨ, ਹੈਲੋ, ਸਤਿ ਸ਼੍ਰੀ ਅਕਾਲ। ਨਮਨ ਨੇ ਉੱਤੋਂ ਖੋਲ੍ਹੇ ਆ ਛੱਤ ਜਿਹਾ।
ਹੌਲੀ ਹੌਲੀ ਖਾਈਂ ਬੱਬੂ।
ਟ੍ਰੈਫਿਕ ਨਹੀਂ ਘਟਦੀ ਹਨਾ ਅਮਰੀਕਾ ਵਿੱਚ, ਬਹੁਤ ਟ੍ਰੈਫਿਕ ਹੈ।
That's it ਬਾਬਾ, ਮਾਮ ਹੋ ਗਈ ਹੁਣ।
ਮਾਮ ਹੋ ਗਈਆਂ, ਬਸ ਕਰ ਹੁਣ ਬਹੂ। ਨਮਨ, ਬਸ ਹੁਣ। ਦੇਖੋ ਟ੍ਰੈਫਿਕ ਦੇਖੋ, ਦਿਨ ਰਾਤ ਇਹੀ ਕੁਛ ਹੀ ਚੱਲਦਾ ਰਹਿੰਦਾ ਗੱਡੀਆਂ ਦਾ।
ਦੂਜੇ।
ਇਹ ਹੁਣ ਚੀਜ਼ ਮੰਗਦਾ ਪਿਆ। ਇਹਨੂੰ ਇੱਕ ਅੱਧੀ ਵਾਰੀ ਦੇ ਦਿਓ ਤੇ ਬਾਅਦ 'ਚ ਫਿਰ ਕਹੀ ਜਾਏਗਾ ਕਿ ਦੇਈ ਜਾਓ ਮੈਨੂੰ ਹੁਣ ਚੀਜ਼। ਜੈਸ਼ ਨਮਨ, ਜੈਸ਼ ਨਮਨਪ੍ਰੀਤ। ਆਹ ਦੇਖੋ, ਇੱਕ ਲਾਈਨ ਇੱਧਰ ਜਾਂਦੀ ਪਈ ਹੈ ਤੇ ਇੱਕ ਲਾਈਨ ਇੱਧਰ ਜਾਂਦੀ ਹੈ। ਇੱਧਰੋਂ ਆਣ ਕੇ ਦੋਵੇਂ ਇਕੱਠੀਆਂ ਹੋ ਜਾਂਦੀਆਂ ਨੇ। ਕੀ ਫੂਡ ਗਏ ਸੀ, ਕੀ ਫੂਡ ਤੋਂ ਲੈ ਲਿਆ ਹੋਇਆ ਸਮਾਨ, ਹੁਣ ਸਟਾਪ ਸ਼ਾਪ ਤੋਂ ਥੋੜ੍ਹਾ ਜਿਹਾ ਲੈਣਾ। ਕਈ ਕਈ ਚੀਜ਼ਾਂ ਕਿਤੋਂ ਮਿਲਦੀਆਂ, ਕਿਤੋਂ ਨਹੀਂ ਮਿਲਦੀਆਂ। ਨਮਨ ਸਾਡਾ ਵੇਖੋ ਗੱਲਾਂ ਕਰਦਾ ਏ। ਤੁਹਾਨੂੰ ਆਂਦੀਆਂ ਕਿਸੇ ਨੂੰ ਗੱਲਾਂ ਕਰਨੀਆਂ? ਸਾਡਾ ਨਮਨ ਗੱਲਾਂ ਆ। ਮਾਮ, ਮਾਮ।
ਹਾਏ, ਕਿੱਥੋਂ ਆ ਗਈ ਸੀ?
ਪਹੁੰਚ ਗਏ ਅਸੀਂ ਸਟਾਪ ਸ਼ਾਪ ਤੇ ਵੀ। ਇੱਧਰੋਂ ਦੀ ਹੁਣ ਲੈਫਟ ਮਾਰਨੀ। ਆਹ ਲਿਖਿਆ ਹੈਗਾ Stop and Shop, City Bank. ਇੱਧਰ ਬੈਂਕ ਵੀ ਹੋਣਾ ਨਾ, ਚੇਜ਼ ਬੈਂਕ। ਇੱਧਰ ਬਿਲਡਿੰਗਾਂ ਬੁਲਡਿੰਗਾਂ ਇੱਧਰ ਵੀ ਹੈ।
ਬੀ! No bee, okay?
ਲਓ ਜੀ, ਅਸੀਂ ਗਏ ਹਾਂ ਪਹੁੰਚ।
ਆਪਾਂ ਆ ਗਏ, ਆਪਾਂ, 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 ਆਪਾਂ ਆ ਗਏ।
ਸਟਾਪ ਸ਼ਾਪ ਪਹੁੰਚ ਗਏ ਹਾਂ ਅਸੀਂ।
ਗੱਡੀ ਲੱਗਣ ਲੱਗੀ ਹੁਣ ਪਾਰਕ।
ਮਾਮਾ ਬਾਏ।
ਕਿਹਨੂੰ ਕਹਿਣਾ ਪਿਆ ਬਾਏ? ਅੱਛਾ, ਬਾਏ ਕਰ ਦੇ। ਬਾਏ ਨਮਨ, ਬਾਏ। ਕਿੱਦਾਂ? ਲਓ ਜੀ, ਸਾਡੀ ਗੱਡੀ ਲੱਗ ਗਈ ਇੱਥੇ ਤੇ ਨਮਨ ਭਾਈ ਨਿਕਲਿਆ ਬਾਹਰ।
ਮਾਮ, ਕਿੱਦਾਂ?
ਗੁੱਡ। ਆ ਵੀ ਸੇਮ ਉਹਦੇ ਵਾਂਗੂ ਹੀ ਬਣ ਗਿਆ। ਇੱਧਰ ਆ ਜਾ ਤੂੰ, ਇੱਧਰ ਆ ਜਾ। ਉਹ ਗਏ ਨੇ, ਰੇਹੜੀ ਲੈਣ ਗਏ ਨੇ। ਅਸੀਂ ਇੱਧਰ ਹਵਾ। ਓ ਮਾਈ ਗੌਡ।
ਮੈਨੂੰ ਤੁਸੀਂ ਬੁਖਾਰ ਕਰ ਦੇਣਾ।
Stop and shop. ਕਣੀਆਂ ਸ਼ੁਰੂ ਹੋ ਗਈਆਂ ਨੇ। ਉਹ ਗਏ ਨੇ ਰੇਹੜੀ ਲੈਣ, ਉਹ ਨਮਨ ਨੂੰ ਰੇਹੜੀ ਤੇ ਪਾ ਕੇ ਲਿਆਣ। ਨਮਨ, ਚੱਲ ਆ ਜਾ।
ਮੈਨੂੰ ਪਤਾ ਹੈ ਕਿ ਮੈਨੂੰ ਬੁਖਾਰ ਹੋ ਗਿਆ, ਤੁਹਾਡੀ ਗਲਤੀ ਨਹੀਂ।
ਤੇ ਤੂੰ ਫਿਰ ਪਾਇਆ ਨਾ ਸੀ ਨਾ ਉੱਤੇ ਕੋਟ ਕਾਟ ਕੇ।
ਜਦ ਮੈਂ ਰਹਿੰਦੀ ਗੱਡੀ 'ਚ।
ਆਹ ਦੇਖੋ, ਇੱਥੇ ਫਲਾਵਰ ਵੀ ਮਿਲਦੇ ਨੇ, ਜਿੱਦਾਂ ਕਿਸੇ ਨੇ ਗਮਲੇ ਘਰ ਲਿਜਾਣੇ ਹੋਣ। ਇੱਧਰ ਐਂਟਰੈਂਸ, ਆਹ ਕਾਊਂਟਰ ਨੇ ਸਾਰੇ। ਇੱਧਰੋਂ ਥੋੜਾ ਆਣਾ ਸੀ ਬਹੂ, ਇਹ ਐਗਜ਼ਿਟ ਏ। ਅਸੀਂ ਵੜ ਗਲਤ ਗਏ ਆ। ਇੱਧਰ ਆ ਜਾ, ਇੱਧਰ ਆ ਜਾ ਪਹਿਲਾਂ। ਇੱਧਰੋਂ ਦੀ ਆਣਾ ਸੀ, ਅਸੀਂ ਉੱਧਰੋਂ ਵੜ ਗਏ ਐਗਜ਼ਿਟ ਵਾਲੇ ਪਾਸਿਓਂ। ਨਮਨ ਭਾਈ, ਨੰਨੂ, ਇਹ ਨਮਨ ਕਿੱਦਾਂ ਮੌਜਾਂ ਮਾਣਦਾ ਪਿਆ। ਉਹ ਦੇਖੋ ਜੀ, ਪਿਓ ਨਾਲ ਬੜਾ ਖੁਸ਼ ਰਹਿੰਦਾ। ਕੜਾਈ ਛੋਟੀ ਜੀ, ਕੋਈ ਚੀਜ਼ ਚੂਜ਼ ਜਿੱਦਾਂ ਧੋਣੀ ਹੋਵੇ। ਲਓ ਜੀ, ਸਾਰੇ ਪਾਸੇ ਚਿਕਨ ਹੀ ਚਿਕਨ ਹੋਇਆ ਪਿਆ, ਸਾਰਾ ਚਿਕਨ ਹੈ। ਨਮਨ ਤਾਂ ਨਮਨ ਹੈਂ, ਰੁਪਿੰਦਰ ਵੇਖ ਕਿਵੇਂ ਕੰਬਦੀ ਪਈ ਏ।
ਲੈਣੀ ਆ, don't worry.
ਤੂੰ ਕੀ ਲੈਣਾ ਏ?
Don't worry.
ਆਹ ਕਿੱਦਾਂ ਖਾਲੀ ਪਈ ਆ ਵਿਚਾਰਾ। ਇੱਧਰ ਆ ਕੇ ਨਮਨ ਟੇਢਾ ਹੋ ਕੇ ਵੇਖਦਾ ਪਿਆ। ਕੀ ਲੈਣਾ ਤੂੰ?
ਆ ਪੈਕਟਾਂ ਵਾਲਾ ਇਹ ਨਹੀਂ ਲੈਣਾ, ਘਰ ਪਿਆ ਸਾਰਾ ਸਮਾਨ। ਹਾਏ, ਕਿੱਦਾਂ ਇਹਨੂੰ ਕੱਲੇ ਨੂੰ ਡੈਡਾ ਹੀ ਚਾਹੀਦਾ ਆਪਣਾ, ਦੂਜਿਆਂ ਨੂੰ ਕਿਵੇਂ ਮਾਰਦਾ।
ਤੇ ਬਾਅਦ ਨਾ ਆਪਣੀ
ਆ ਕੂਪਨ ਕਹਿੰਦੇ ਚਾਹੀਦਾ ਇਹਦੇ ਵਾਸਤੇ। ਉਹ ਲਾਈਨ 'ਚ ਲੱਗੇ ਨੇ, ਲਾਈਨ ਹੀ ਬੜੀ ਲੰਬੀ। ਕੀ ਹੋਇਆ? ਨਮਨ ਥੱਲੇ ਉਤਰ ਗਿਆ। ਸ਼ੂ ਨਹੀਂ ਪਾ ਕੇ ਆਂਦੇ, ਜਰਾਬਾਂ ਸੀ ਨਹੀਂ। ਆ ਵੇਖ ਕਿੱਦਾਂ ਉਹਨੂੰ ਉਹਦੀਆਂ ਦੌੜਾਂ ਕਿਵੇਂ ਲਵਾਂਦੀ ਪਈ। ਰੁਪਿੰਦਰ ਆ ਨਹੀਂ ਵਿਚਾਰਾ। ਬੱਸ ਕਰ, ਥੱਕ ਜਾਏਗਾ ਵਿਚਾਰਾ। ਨਮਨ ਨੂੰ ਖੁਸ਼ੀ ਹੋਈ ਜਾਂਦੀ, ਹੱਸੀ ਜਾਂਦਾ ਨਾਲੇ ਦੌੜੀ ਜਾਂਦਾ ਫੇਰ। ਲਓ ਜੀ, ਅਸੀਂ ਲੈ ਲਿਆ ਇੱਥੋਂ ਸਮਾਨ, ਹੋ ਗਏ ਆ ਡਨ। ਆਹ ਦੇਖ ਲਓ, ਪਾਣੀ ਦੇ ਕੇਸ ਲਏ ਨੇ ਅਸੀਂ। ਪਾਣੀ ਵੀ ਇੱਥੇ ਮੁੱਲ ਦਾ ਪੀਣਾ ਪੈਂਦਾ। ਇੰਡੀਆ ਆਰਾਮ ਨਾਲ ਫਿਲਟਰ ਲਾਓ ਤੇ that's it, ਇੱਕ ਵਾਰੀ ਲਿਆਓ 10-15 ਹਜ਼ਾਰ ਦਾ। ਤੇ ਇੱਥੇ ਆ ਦੇਖੋ, ਪਾਣੀ ਦੇ ਕੇਸ ਤਿੰਨ ਚਾਰ ਲੈ ਕੇ ਚੱਲੇ। ਪਾਣੀ ਹੈ, 50 ਡਾਲਰ ਦਾ ਆ ਗਿਆ। ਨਮੀ, ਨਮੀ ਪੀਤੀ। ਚੱਲ ਬਹਿ ਰੁਪਿੰਦਰ, ਇਹਨੂੰ ਪਾ ਸੀਟ ਵਿੱਚ, ਹਵਾ ਬੜੀ ਚੱਲਦੀ ਪਈ। ਲਓ ਜੀ, ਅਸੀਂ ਆ ਗਏ ਆ ਘਰ, ਸਮਾਨ ਕਰ ਲਿਆ ਸੀ ਸੈੱਟ। ਨਮਨਪ੍ਰੀਤ ਲੱਗ ਪਿਆ ਖੇਡਣ, ਗਿਆ ਬਾਹਰ ਭੱਜ ਕੇ। ਲਓ ਜੀ, ਨਮਨ ਖਾਂਦਾ ਪਿਆ ਹੁਣ ਆਪਣੀ ਚੀਜ਼ੀ ਜਿਹੜੀ ਲੈ ਕੇ ਆਇਆ। ਖਾ ਲੈ, ਖਾ ਲੈ ਜੈਲੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਨੈਕਸਟ ਵਲੌਗ ਵਿੱਚ। ਵਲੌਗ ਚੰਗਾ ਲੱਗੇ ਤੇ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਠੀਕ ਹੈ ਜੀ, ਓਕੇ ਜੀ, ਮਿਲਦੇ ਹਾਂ ਕੱਲ੍ਹ ਵਾਲੇ ਵਲੌਗ 'ਚ। ਓਕੇ, ਬਾਏ ਜੀ, ਟੇਕ ਕੇਅਰ, ਬਾਏ ਬਾਏ।